ਘਰਾਂ ਦੇ ਵਿੱਚ ਫਿਲਟਰ ਲੱਗੇ ਹੋਏ ਆ, ਪਰ ਪਹਿਲਾਂ ਜੇ ਆਪਾਂ ਪਾਣੀ ਨੋਰਮਲ ਪੀਂਦੇ ਸੀ ਟੂਟੀਆਂ ਵਾਲਾ, ਤਾਂ ਕੋਈ ਬਿਮਾਰ ਨਹੀਂ ਸੀ ਰਹਿੰਦਾ। ਹੁਣ ਆਪਾਂ ਫਿਲਟਰ ਵਾਲਾ ਪਾਣੀ ਵੀ ਪੀਂਦੇ ਨਾ, ਤਾਂ ਵੀ ਸਾਡੇ ਪੇਟ 'ਚ ਦਰਦ ਲੱਗਾ ਹੀ ਰਹਿੰਦਾ, ਬਿਮਾਰੀ ਕੋਈ ਨਾ ਕੋਈ, ਠੀਕ ਆ। ਵੀ ਹੁਣ ਸਾਨੂੰ ਇਹ ਹੁੰਦਾ, ਨਹੀਂ, ਅਸੀਂ ਤਾਂ ਟੂਟੀਆਂ ਵਾਲਾ ਪਾਣੀ ਤਾਂ ਪੀਣਾ ਹੀ ਨਹੀਂ, ਅਸੀਂ ਤਾਂ ਪੀਣਾ ਫਿਲਟਰ ਵਾਲਾ ਪਾਣੀ ਆ, ਠੀਕ ਆ। ਤੇ ਹੁਣ ਤਾਂ ਕਰਕੇ ਵੀ ਆਪਾਂ ਜਿਹੜਾ ਪਾਣੀ ਆ, ਹੁਣ ਜੇ ਪਾਣੀ ਹੀ ਖਤਮ ਹੋ ਗਿਆ ਤਾਂ ਆਪਣਾ ਜਿਹੜਾ ਕੰਮ ਆ, ਉਹ ਵੀ ਜਿਹੜਾ ਕੋਈ ਕੰਮ ਨਹੀਂ ਆਪਾਂ ਕਰ ਸਕਦੇ। ਜਿੰਨਾ ਕੁ ਆਪਣਾ ਪਾਣੀ ਸਾਡੇ ਸਰੀਰ ਸਰੀਰ ਲਈ ਜ਼ਰੂਰੀ ਆ ਨਾ, ਉਨਾ ਹੀ ਸਾਡਾ ਪਾਣੀ ਜਿਹੜਾ ਆ ਸਾਰੇ ਕੰਮਾਂ ਲਈ ਵੀ ਜ਼ਰੂਰੀ ਆ।
ਕਰੋ, ਪੁਰਾਣੀਆਂ ਜਿਹੜੀਆਂ ਨੇ ਉਹਨਾਂ ਨੂੰ ਛੱਡ ਦਿਓ, ਜਿਹੜੀਆਂ ਪਿਛਲੀ ਪੰਚਾਇਤ ਨੇ ਮਾੜੀਆਂ ਕੀਤੀਆਂ ਨੇ। ਸਾਰਾ ਕੁਝ ਪੰਚਾਇਤਾਂ ਦੇ ਹੱਥ ਵੱਸ ਹੈ, ਪਰ ਜੇ ਤੁਸੀਂ ਉਹ ਮੁੱਦੇ ਲੋਕਾਂ ਦੀ ਸਹਿਮਤੀ ਨਾਲ ਪਾਓਗੇ ਤਾਂ ਉਹ ਅਸੀਂ ਜਦੋਂ ਆਪਣੀ ਗ੍ਰਾਮ ਸਭਾ ਦਾ ਇਜਲਾਸ ਬੁਲਾਉਂਦੇ ਆ, ਉੱਥੇ ਹੀ ਉਹ ਹੋਣਗੀਆਂ।
ਹਾਂਜੀ।
ਮੈਂ ਸਰਪੰਚ ਸੁਨੀਤਾ ਪਿੰਡ ਦੁੱਗ ਤੋਂ ਬਿਲੋਂਗ ਕਰਦੀ ਹਾਂ। ਮੈਂ ਪਿੰਡ ਦੀ ਸਰਪੰਚ ਹਾਂ ਅਤੇ ਸਾਨੂੰ ਟ੍ਰੇਨਿੰਗ ਵਾਸਤੇ ਫਗਵਾੜੇ ਬਲੋਕ ਵਿੱਚ ਸੱਦਿਆ ਗਿਆ ਬੀ ਡੀ ਓ ਸਾਹਿਬ ਵੱਲੋਂ, ਅਤੇ ਸਾਨੂੰ ਸਰ ਜਸਵਿੰਦਰ ਸਿੰਘ ਹੁਣੀ ਬਹੁਤ ਵਧੀਆ ਟ੍ਰੇਨਿੰਗ ਦਿੱਤੀ ਹੈ। ਜੋ ਸਾਨੂੰ ਅਧਿਕਾਰਾਂ ਦਾ ਨਹੀਂ ਸੀ ਪਤਾ, ਬਹੁਤ ਚੀਜ਼ਾਂ ਦੀ ਜਿਹੜੀ ਸਾਨੂੰ ਨੌਲੇਜ ਨਹੀਂ ਸੀ, ਉਸ ਬਾਰੇ ਸਾਨੂੰ ਸਰ ਹੁਣੀ ਬਹੁਤ ਵਧੀਆ ਢੰਗ ਨਾਲ ਸਿਖਾਇਆ ਆ, ਜਿਹੜਾ ਕਿ ਅਸੀਂ ਪੰਜ ਸਾਲ ਵਾਸਤੇ ਸਾਨੂੰ ਆਪਣੇ ਪਿੰਡ ਦਾ ਕੀ ਸਾਡਾ ਅਧਿਕਾਰ ਆ, ਕੀ ਪਿੰਡ ਦੇ ਵਿਕਾਸ ਆ, ਉਹਦੇ ਬਾਰੇ ਸਾਨੂੰ ਉਹਨਾਂ ਨੇ ਚਾਨਣਾ ਪਾਇਆ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ। ਜੇ ਇਸ ਤਰ੍ਹਾਂ ਹੀ ਗੌਰਮੈਂਟ ਆਪਣੇ ਸਰਪੰਚਾਂ ਪੰਚਾਂ ਨੂੰ ਟਰੀਟ ਕਰੂਗੀ ਤੇ ਆਪਾਂ ਵੱਧ ਚੜ੍ਹ ਕੇ ਇਹ 'ਚ ਹਿੱਸਾ ਲੈ ਕੇ ਅੱਗੇ ਵਧਾਂਗੇ। Thank you ਜੀ।
ਸਰ, ਜਿਹੜਾ ਇਹ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਨਵੀਆਂ ਪੰਚਾਇਤਾਂ ਚੁਣੀਆਂ ਗਈਆਂ, ਉਹਨਾਂ ਦੇ ਪੰਚਾਂ ਸਰਪੰਚਾਂ ਦੇ ਲਈ ਸਿਖਲਾਈ ਟ੍ਰੇਨਿੰਗ ਕੈਂਪ ਲਗਾਇਆ ਗਿਆ, ਇਸ ਕੈਂਪ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਜੀ ਸਾਡਾ ਕੈਂਪ ਪ੍ਰਦੇਸ਼ਕ ਦਿਹਾਤੀ ਵਿਕਾਸ ਸੰਸਥਾ ਮੋਹਾਲੀ ਵੱਲੋਂ, ਮੈਂ ਜਸਵਿੰਦਰ ਸਿੰਘ ਰਿਸੋਰਸ ਪਰਸਨ, ਅਸੀਂ ਇਹਨਾਂ ਦਾ ਇਹ ਤਿੰਨ ਰੋਜ਼ਾ ਕੈਂਪ ਲਗਾ ਰਹੇ ਹਾਂ ਤਾਂ ਜੋ ਨਵੀਆਂ ਚੁਣੀਆਂ ਪੰਚਾਇਤਾਂ ਨੂੰ ਇਹਨਾਂ ਦੇ ਕੰਮਾਂ ਬਾਰੇ ਤੇ ਇਹਨਾਂ ਦੇ ਚੁਣੇ ਹੋਏ ਅਧਿਕਾਰਾਂ ਬਾਰੇ ਪਤਾ ਲੱਗ ਸਕੇ।
ਸਰ, ਜਿਹੜੇ ਨਵੇਂ ਪੰਚਾਇਤ ਮੈਂਬਰ ਚੁਣੇ ਗਏ ਆ, ਉਹਨਾਂ ਦੇ ਵਿੱਚ ਪੁਰਾਣੇ ਮੈਂਬਰ ਵੀ ਹੋਣਗੇ, ਜਿਹੜੇ ਇਹ ਸਿਖਲਾਈ ਕੈਂਪ ਪਹਿਲਾਂ ਵੀ ਲਗਾਏ ਕਿ ਇਸ ਵਾਰ ਸ਼ੁਰੂ ਕੀਤੇ ਗਏ?
ਪਹਿਲਾਂ ਵਾਲੇ ਜੀ ਬਹੁਤ ਸਾਰੇ ਸਾਡੇ ਇਸ ਵਾਰ ਵੀ ਕੁਝ ਪੰਚ ਸਰਪੰਚ ਗੈਰ ਹਾਜ਼ਰ ਰਹਿ ਰਹੇ ਨੇ। ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਪਹਿਲਾਂ ਟ੍ਰੇਨਿੰਗਾਂ ਲਾਈਆਂ ਨੇ, ਉਹ ਕਹਿੰਦੇ ਜੀ ਅਸੀਂ ਟ੍ਰੇਨਿੰਗਾਂ ਦੇ ਵਿੱਚ ਹਾਜ਼ਰ ਨਹੀਂ ਸੀ ਹੋਏ। ਸੋ ਇਸੇ ਕਰਕੇ ਇਹਨਾਂ ਦੀ ਵੀ ਪ੍ਰੋਪਰ ਢੰਗ ਨਾਲ ਨਵੇਂ ਸਿਰੋਂ ਟ੍ਰੇਨਿੰਗ ਲੱਗ ਰਹੀ ਹੈ।
ਕੀ ਕਹਿਣਾ ਚਾਹੋਗੇ, ਜਿਹੜੇ ਨਵੇਂ ਚੁਣੇ ਸਰਪੰਚ ਪੰਚ ਆ, ਉਹਨਾਂ ਨੂੰ ਕੀ ਸੁਨੇਹਾ ਲਾਣਾ ਚਾਹੁੰਦੇ ਹੋ?
ਉਹਨਾਂ ਨੂੰ ਸੁਨੇਹਾ ਇਹੀ ਲਗਾਉਣਾ ਚਾਹੁੰਦੇ ਆ ਵੀ ਤੁਸੀਂ ਆਪਣਾ ਕੰਮ ਸਹੀ ਤਰੀਕੇ ਨਾਲ ਕਰੋ, ਜੋ ਟ੍ਰੇਨਿੰਗ ਦੇ ਵਿੱਚ ਤੁਹਾਨੂੰ ਦੱਸਿਆ ਜਾ ਰਿਹਾ ਉਹਦੇ ਤੇ ਅਮਲ ਕਰੋ ਤੇ ਆਪਣੇ ਪਿੰਡ ਦੇ ਪਿੰਡ ਦੀ ਤਰੱਕੀ ਕਰੋ ਤੇ ਪਿੰਡ ਦਾ ਵਿਕਾਸ ਕਰੋ।
Thank you.